ਹਾਂਜੀ, ਕੀ ਨਾਂ ਜੀ ਤੁਹਾਡਾ?
ਹਾਂ, ਵੀਰ ਸਿੰਘ ਆ ਜੀ, ਬਾਪ ਦੇ ਨਾਂ ਗੁਰਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਆਸਲਤਾੜ ਦੇ ਰਹਿਣ ਵਾਲੇ। ਪਿੰਡ ਸਾਡਾ ਇਹ ਦੋ ਪੰਚਾਇਤਾਂ ਬਣੀਆਂ, ਇੱਕ ਪੰਚਾਇਤ ਜੀਵਨ ਸਿੰਘ ਪੰਚਾਇਤ ਬਣੀ, ਇਹ ਚ ਰਿਜ਼ਰਵ ਸੀਟ ਆਈ ਆ। ਇਹਦੇ ਵਿੱਚ ਅਸੀਂ ਫਾਈਲਾਂ ਲੈ ਕੇ ਗਏ ਆ, ਛੇ ਚਾਰ ਜਣੇ ਉੱਥੇ ਹੈਗੇ। ਅਸੀਂ ਚੌਂ ਜਣਿਆਂ ਦੇ ਵਿੱਚੋਂ ਇੱਕ ਬੰਦੇ ਸਾਡੇ ਨੂੰ ਆਖਿਆ ਫਾਈਲ ਫੜਾਓ, ਹੀਰੇ ਨੇ ਆਖਿਆ ਵੀ ਇਹਨਾਂ ਤੋਂ ਫਾਈਲਾਂ ਖੋਹੋ, ਤੇ ਮੈਂ ਬਜ਼ੁਰਗ ਹੈਗਾ ਹਾਂ। ਉਹ ਜਦ ਮੁੰਡੇ ਨੂੰ ਇਹ ਲੱਗੇ ਪੈਣ, ਮੁੰਡੇ ਛੇ ਨੇ ਗੁੰਡੇ ਘਲਾਏ ਛਿਆਂ ਤੇ ਗੱਲ ਜੇ ਪੈਣ ਲੱਗੇ, ਮੇਰੇ ਤੋਂ ਫਾਈਲਾਂ ਫੜੀਆਂ ਨਾ ਮੇਰੇ ਤੋਂ ਖੋਲ ਕੇ, ਨਾਲੇ ਮੈਨੂੰ ਇਹ ਗਾਲ ਗਲੋਚ ਕਰਨ ਲੱਗੇ। ਪਰ ਇਹਨਾਂ ਨੂੰ ਬਾਅਦ- ਮਗਰੋਂ ਇਹਨਾਂ ਸਿਖਾਇਆ ਵੀ ਗਾਲ ਗਲੋਚ ਨਾ ਕਰੇ, ਤੇ ਕਰਾਇਆ ਜੋ ਕਰਾਇਆ ਸਾਡੇ ਨਾਲ ਰਾਜਨ ਨੇ ਕਰਾਇਆ। ਇਹ ਹੈਗਾ ਖੱਤਰੀ ਆ ਤੇ ਇਹਨੇ ਸਾਡੇ ਨਾਂ ਤੇ ਵਧੋ ਵਧੀਆ ਨੇ ਜਾ ਕੇ ਐਸੀ ਦਾ ਇਹਨੇ ਛਾਤੀ ਪਟੇਕ ਬਣਾਇਆ। ਇਹਦੀ ਆ ਜਿਹੜੀ ਇੱਥੋਂ ਦੀ ਪੰਚਾਇਤ ਹੈ, ਇਹ ਨਾ ਰਿਜ਼ਲਟ ਹੋਣੀ ਚਾਹੀਦੀ ਚੋਣ ਕਮਿਸ਼ਨ ਅੱਗੇ। ਇਹੋ ਹੀ ਅਸੀਂ ਬੇਨਤੀ ਪ੍ਰਵਾਨ ਕਰਦੇ ਹਾਂ ਵੀ ਅੱਜ ਸਾਡੇ ਵਾਲਮੀਕ ਸਮਾਜ ਨੂੰ ਧੱਕੇ ਵੱਜੇ ਤੇ ਭਲਕੇ ਸਾਡਾ ਹਾਲ ਕੀ ਹੋਣਾ ਗਰੀਬ ਪਰਿਵਾਰ ਦਾ। ਸਾਡੇ ਤਾਂ ਅੱਗੇ ਪਿੰਡ ਦੇ ਵਿੱਚ ਆਣ ਕੇ ਸਰਵਾ ਕਰੋ, ਕੁਛ ਨਹੀਂ ਜੇ ਮਿਲਦਾ, ਆਣ ਕੇ ਗਲੀਆਂ ਗਲੋਚ ਵੇਖੋ, ਛੱਪੜ ਵੇਖੋ, ਕੁਛ ਵੇਖੋ, ਜੋ ਵੀ ਵੇਖੋਗੇ ਆਣ ਕੇ ਵੇਖੋ, ਸਾਡੇ ਨਾਲ ਧੱਕੇ ਹੋ ਰਹੇ ਗਰੀਬ ਪਰਿਵਾਰ।
ਫਾਈਲਾਂ ਫਿਰ ਤੁਹਾਡੀਆਂ ਜਮ੍ਹਾਂ ਨਹੀਂ ਕੀਤੀਆਂ?
ਨਹੀਂ ਜਮ੍ਹਾਂ ਕੀਤੀਆਂ ਜੀ, ਸਾਡੇ ਤੋਂ ਖੋਹ ਲਈਆਂ।
ਕਿਹਨਾਂ ਨੇ ਖੋਹੀਆਂ?
ਇਹ ਨਾ ਇਹਨੇ ਹੀਰੇ ਨੇ ਖੁਹਾਈਆਂ, ਗੁੰਡਿਆਂ ਤੋਂ ਖੁਹਾਈਆਂ ਜੀ ਇੱਥੇ। ਇਹ ਰਾਜਨ ਨੇ ਖੁਹਾਈਆਂ, ਗੁੰਡੇ ਘਲਾਏ ਰਾਜਨ ਨੇ।
ਕਿਹੜੀ ਪਾਰਟੀ ਨਾਲ ਸੰਬੰਧ?
ਇਹ ਰਾਜ ਸਾਡਾ ਜੀ ਇਹ ਬੀਜੇਪੀ ਨਾਲ, ਬੀਜੇਪੀ ਨਾਲ ਤਾਂ ਹੈਗੇ ਵਾਲਮੀਕੀ ਦੇ।
ਤੇ ਕਿਹੜੀ ਕਿਹੜੀ ਪਾਰਟੀ ਦੇ ਬੰਦੇ ਨੇ ਖੋਹੀਆਂ?
ਪਾਰਟੀ ਇਹ ਇਹਦੇ ਨੇ ਧੁੰਨ ਦਿਆਂ ਨੇ ਇਹਨਾਂ, ਹਾਂ ਪਾਰਟੀ ਦੇ ਬੰਦੇ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ, ਸਾਡੇ ਇਹ ਇੱਥੋਂ ਦਾ ਇੱਥੇ ਨਾ ਰਿਜ਼ਲਟ ਹੋਣਾ ਚਾਹੀਦਾ, ਇੱਥੇ ਸਾਡਾ ਹੀ ਪਰਿਵਾਰ ਖਲੋਵੇ, ਸਾਡਾ ਇਸੀ ਪਰਿਵਾਰ ਦਾ ਬੰਦਾ ਜਿੱਤੇ। ਜਿਹੜਾ ਖਲੋਇਆ ਸੀ ਬਾਬੇ ਸ਼ਿੰਦਰ ਸਿੰਘ ਨੂੰ ਘਲਾਇਆ, ਇਹ ਖਿਲਾਰਿਆ ਸੀ ਦੋ ਕਿੱਲਿਆਂ ਨੇ। ਇਹਨਾਂ ਸਾਡੀਆਂ ਇਸੇ ਕਰਕੇ ਫਾਈਲਾਂ ਖੋਈਆਂ ਨੇ ਵੀ ਇਹ ਜਿੱਤ ਨਾ ਜਾਣ, ਵੀ ਇੱਕ ਬੰਨੇ ਹੋ ਗਏ, ਵੀ ਇੱਥੇ ਬਣਦਾ ਕੁਝ ਨਹੀਂਗਾ। ਜੋ ਵੀ ਆਉਂਦੀ ਗਰਾਂਟਾਂ ਗਰੂੰਟਾਂ ਸਾਹਿਬ ਇਹ ਗੋਲ ਮੋਲ ਕਰ ਜਾਂਦੇ। ਉੱਥੇ ਇਹਨਾਂ ਆਪਦੇ ਬੰਦੇ ਬਲਾਕਾਂ 'ਚ ਵੀ ਇਹਨਾਂ ਹੀ ਪਾਏ ਨੇ ਆਪਦੇ ਹੀ ਇਹਨਾਂ ਦੇ। ਇਹਨਾਂ ਨੇ ਪੁਲਿਸ ਪਲਸ ਵੀ ਸਾਰੀ ਕਿਸੇ ਨਹੀਂ ਸਾਡੀ ਗੱਲ ਉੱਥੇ ਸੁਣਾਈ ਹੋਈ ਸਾਡੀ। ਅਸੀਂ ਆਪਦਾ ਘਰ ਨੂੰ ਆ ਗਏ, ਅਸੀਂ ਗਰੀਬ ਪਰਿਵਾਰ, ਅਸੀਂ ਤਾਂ ਕੀ ਕਰ ਲੈਣਾ ਇਹਨਾਂ ਦਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸ਼ਿੰਦਰ ਸਿੰਘ।
ਕੀ ਗੱਲ ਹੋਈ ਆ ਜਿਹੜੀ ਤੁਸੀਂ ਫਾਈਲਾਂ ਭਰਨ ਗਏ ਤੇ ਵਾਪਸ ਆ ਗਏ?
ਇਹ ਜੀ ਮੈਨੂੰ ਐਸੀ ਐਸੀ ਪਰਿਵਾਰ ਆ, ਬਾਲਮੀਕ ਸਮਾਜ ਦੇ ਬੰਦੇ ਆ, ਤੇ ਇਹ ਆਂਦੇ ਸੀ ਵੀ ਬੀਜੇਪੀ ਪੀ ਨੂੰ ਕਿਉਂ ਵੋਟਾਂ ਪਾਈਆਂ ਇਹਨਾਂ ਨੇ। ਇਹਨਾਂ ਨੇ ਮੈਨੂੰ ਆਹ ਵੇਖ ਕੇ ਸਾਰੀ ਪਰਜਾ ਨੇ ਖਿਲਾਰਿਆ ਸਰਪੰਚ, ਤੇ ਇਹਨਾਂ ਨੇ ਉਦੋਂ ਦੀ ਅੱਖ ਰੱਖੀ ਵੀ ਆਪਾਂ ਧਿਆਨ ਰੱਖੀਏ, ਜਿੱਦਣ ਇਹ ਫਾਈਲਾਂ ਭਰਨ ਗਏ ਇਹਨਾਂ ਦੀਆਂ ਫਾਈਲਾਂ ਆਪਾਂ ਖੋਹਣੀਆਂ ਜਾਂ ਸਾੜਨੀਆਂ ਕੋਈ ਵੀ। ਜੇ ਲੋ ਅੱਜ ਸਾਡੇ ਤੋਂ ਖੋਹ ਕੇ ਇਹਨਾਂ ਨੇ ਫਾਈਲਾਂ ਪਾੜੀਆਂ, ਪਾੜਤੀਆਂ ਫਾਈਲਾਂ ਇਹਨਾਂ ਨੇ।
ਹੂੰ
ਦੋ ਫਾਈਲਾਂ ਸਾਡੇ ਬਜ਼ੁਰਗ ਦੇ ਹੱਥ 'ਚ ਆਈਆਂ, ਇਹਨਾਂ ਨੇ ਧੱਕਾ ਮਾਰ ਕੇ ਉਹ ਵੀ ਖੋਹੀਆਂ ਨੇ। ਇਹ ਖੋਹਦੇ ਹਿੱਤੋਂ ਦੇ ਇਹਨੇ ਆਖਿਆ ਫੜ ਲਓ।
ਕੁੱਟਮਾਰ ਵੀ ਹੋਈ ਕੋਈ?
ਕੁੱਟ ਮਾਰ, ਇਹਨੂੰ ਧੱਕਾ ਮਾਰਨ ਲੱਗੇ, ਮੁੜ ਕੇ ਵੇਖ ਕੇ ਆ ਵਾਲਮੀਕ ਸਮਾਜ ਦਾ ਪਰਨਾ ਤੇ ਨਹੀਂ, ਇਹਨਾਂ ਨੇ ਕੋਈ ਕੁੱਟਮਾਰ ਨਹੀਂ ਕੀਤੀ। ਸਾਡੇ ਮੁੰਡੇ ਨੂੰ ਵੀ ਉਹ ਆਂਦੇ ਸੀ ਮੁੰ- ਸਾਨੂੰ ਤੈਨੂੰ ਹੀਰਾ ਸੱਦਦਾ ਹੈ। ਹੀਰਾ ਇਹਦਾ ਪੀਏ ਆ ਇਹ ਧੁੰਨ ਸਾਹਿਬ ਦਾ।
ਹੂੰ
ਤੇ ਇਹ ਰਾਜਨ ਇੱਥੇ ਸਾਡੇ ਇਹ ਖੱਤਰੀ ਇੱਥੋਂ ਦਾ, ਉਹਨੇ ਨਾਲ ਸਭ ਕੋ ਬੰਦੇ ਅੰਦਰ ਬੈਠੇ ਸੀ, ਉੱਥੋਂ ਹੀ ਛੇ ਸੱਤ ਜਣੇ ਨਿਕਲੇ ਆ ਜਿਨ੍ਹਾਂ ਨੇ ਫਾਈਲਾਂ ਖੋਹੀਆਂ ਸਾਈਡ ਤੋਂ। ਮੈਂ ਸਾਈਡ ਤੇ ਖਲੋਤਾ ਹਾਂ ਤੇ ਉਹ ਮੁੰਡੇ ਤੋਂ ਖੋਹ ਕੇ ਉਹਨਾਂ ਪਾੜ ਦਿੱਤੀਆਂ।
ਕੀ ਮੰਗ ਕਰਦੇ?
ਮੰਗ ਅਸੀਂ ਇਹੋ ਕਰਦੇ, ਇਹਨਾਂ ਨੇ ਤਾਂ ਮੈਨੂੰ ਇੱਥੇ ਪਿੰਡ 'ਚ ਮਿਲਦਾ ਕੁਛ ਨਹੀਂ ਗਿਆ ਨਾ, ਤਾਂ ਖਿਲਾਰਿਆ ਸੀ ਵੀ ਆਪਣੇ ਪਿੰਡ 'ਚ ਨਾ ਕੋਈ ਕੋਠਾ ਆਉਂਦਾ, ਉੱਥੇ ਮਿਲੀ ਭੁਗਤ ਸਭ ਰਲੇ ਨੇ ਤੇ ਕੁਛ ਨਹੀਂ ਸਾਡੇ ਪਿੰਡ 'ਚ ਦਿੰਦੇ, ਤੇ ਪੁਲਿਸ ਵੀ ਸਭ ਰਲੇ। ਉਸ ਟਾਈਮ ਤੇ ਸਾਡੇ ਕੋਲ ਪੁਲਿਸ ਵਾਲਾ ਵੀ ਕੋਈ ਨਹੀਂ ਹੈਗਾ।
ਬਾਹਰੋਂ ਮੁੜ ਕੇ ਆਖਣ ਫਾਈਲਾਂ ਜਮ੍ਹਾਂ ਹੋ ਗਈਆਂ, ਰੌਲਾ ਪਾਉਂਦੇ ਰਹੇ ਆ। ਉਹਨਾਂ ਨੂੰ ਪਤਾ ਹੀ ਫਾਈਲਾਂ ਖੋਹੀਆਂ ਗਈਆਂ ਇਹਨਾਂ ਦੀਆਂ।
ਹੂੰ
ਆਹ ਕੰਮ ਬਣਿਆ ਸਾਡੇ ਨਾਲ ਤੇ ਚਲੋ।
ਕੀ ਲੱਗਦਾ ਵੀ ਤੁਹਾਡੇ ਪਿੰਡ 'ਚ ਸਰਬਸੰਮਤੀ ਨਾਲ ਪੰਚਾਇਤ ਬਣੂਗੀ ਜਾਂ ਧੱਕਾ ਹੀ ਹੋਊਗਾ?
ਇੱਥੇ ਧੱਕੇ ਹੁੰਦਾ ਆ, ਧੱਕੇ ਹੁੰਦੇ, ਕੋਈ ਨਹੀਂ ਸੰਮਤੀ ਨਹੀਂ ਹੋ ਸਕਦੀ ਇੱਥੇ। ਇੱਥੇ ਸਾਰੇ ਬੰਦੇ ਆਂਦੇ ਵੀ ਜਨਰਲ ਆਂਦੇ ਆ ਵੀ ਅਸੀਂ ਗਾੜੀ ਫੇਰ ਆਉਣੇ ਚਾਹੀਦੇ ਆ। ਜੇ ਜਰਬ ਚ ਆਇਆ ਤੇ ਇਹਨਾਂ ਫੇਰ ਇਹਨਾਂ ਦੀ ਜਿੱਤ ਹੋ ਜਾਣੀ, ਵੋਟ 'ਚ ਜਿੱਤ ਹੁੰਦੀ ਆ ਸਾਡੀ, ਸਾਡੇ ਮਗਰ ਵੋਟ ਬੜੀ ਜ਼ਿਆਦੀ ਆ। ਹਾਂਜੀ।
ਆਏ ਸੀ ਜਦੋਂ ਅਸੀਂ ਪਾਸ ਦੇ ਅਮਨ ਮਾਨਤੀ ਦੇ ਨਾਲ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਤੇ ਡੀਐਸਪੀ ਸਾਹਿਬ, ਅਸੀਂ ਆਪੋਜੀਟ ਸਰਕਾਰ ਦੇ ਹੈਗੇ ਆ, ਕਾਂਗਰਸ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਅੱਜ ਆਪਦੇ ਕਾਗਜ਼ ਭਰਨ ਆਏ ਨੇ। ਡੀਐਸਪੀ ਸਾਹਿਬ ਨੇ ਪ੍ਰਸ਼ਾਸਨ ਨੂੰ ਭਰੋਸਾ ਦਵਾਇਆ ਕਿ ਤੁਸੀਂ ਆਣ ਕੇ ਸ਼ਾਂਤੀ ਦੇ ਨਾਲ ਸ਼ਾਂਤੀ ਦੇ ਨਾਲ ਆਓ, ਤੁਸੀਂ ਕਾਗਜ਼ ਭਰੋ, ਤੁਸੀਂ ਹੁੱਲੜਬਾਜ਼ੀ ਨਹੀਂ ਕਰਨੀ। ਅਸੀਂ ਅਮਨ ਮਾਨ ਦੇ ਨਾਲ ਜਦੋਂ ਉੱਥੇ ਪਹੁੰਚੇ ਗੇਟ ਤੇ, ਪ੍ਰਸ਼ਾਸਨ, ਜਦੋਂ ਅਸੀਂ ਉੱਥੇ ਪਹੁੰਚੇ ਆ, ਸਰਵਨ ਧੁੰਦ ਦੇ ਗੁੰਡੇ ਤੇ ਉਹਦਾ ਪੀਏ ਬੁਰਜ, ਉਹਨਾਂ ਨੇ ਬੜੀ ਤਾਦਾਦ ਦੇ ਵਿੱਚ ਜਿਹੜੇ ਗੁੰਡੇ ਸੱਦੇ ਸੀ ਅੰਦਰ, ਡੰਡੇ ਡਾਂਗਾਂ ਨੇ, ਤੇ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਰਕੇ ਜਿੰਨਾ ਵੀ ਹੈਗਾ ਸਾਰਾ ਕੁਝ ਜਿਹੜਾ ਇਹ ਘਟਨਾ ਵਾਪਰੀ ਅੱਜ ਸਾਡੇ ਆਪਣਾ ਅਵਤਾਰ ਆ ਮਾੜੀ ਦੇ ਤੋਂ ਆ ਮੇਰੀ ਉਂਗਲ ਟੁੱਟ ਗਈ ਆ, ਆਪਣੇ ਮੇਰੇ ਵੀਰ ਹੋਰ ਸਾਡੇ ਪੰਜ ਸੱਤ ਦਸ ਬੰਦੇ ਜਿਹੜੇ ਉਹ ਜ਼ਖਮੀ ਹੋਏ ਨੇ। ਉਹਨਾਂ ਦੇ ਸੱਟਾਂ ਦੇ ਮੁਤਾਬਕ ਇਹਨਾਂ ਬੰਦਿਆਂ ਨੇ ਸਾਡੇ ਜਿਹੜੇ ਗੁੰਡਾਗਰਦੀ ਕੀਤੀ ਆ, ਸਾਡੇ ਕਾਂਗਰਸੀ ਜਿਹੜੇ ਸਰਪੰਚ ਸੀਗੇ ਉਹਨਾਂ ਨੂੰ ਉਹਨਾਂ ਦੇ ਗਲ ਪਿਆ, ਉਹਨਾਂ ਦੇ ਕੁੱਟਿਆ ਗਿਆ, ਉਹਨਾਂ ਦੇ ਤੋਹੀਨ ਕੀਤੀ ਗਈ ਆ, ਕੇਸਾਂ ਦੀ ਬੇਅਦਬੀ ਕੀਤੀ ਗਈ ਆ। ਇਹੋ ਜਿਹੀ ਸਰਕਾਰ ਜਿਹੜੀ ਕਹਿੰਦੀ ਸੀਗੀ ਅਸੀਂ ਪ੍ਰਸ਼ਾਸਨ ਜਿਹੜਾ ਸਰਪੰਚ ਸੀਗੇ ਐਰਕਾਂ ਦੀ ਝੋਲਿਆਂ ਦੇ ਵਿੱਚੋਂ ਨਹੀਂ ਕੱਢਣੇ, ਇਹ ਇਹ ਦਾਅਵਾ ਕਰਦੀ ਸੀ ਅਸੀਂ ਪਝੱਤਰ ਸਾਲਾਂ ਦਾ ਰਿਕਾਰਡ ਤੋੜਾਂਗੇ। ਇਹਨਾਂ ਨੇ ਪਝੱਤਰ ਛੱਡ ਕੇ ਇਹਨਾਂ ਨੇ ਡੇਢ ਤੇ ਐਮਐਲਏ ਦਾ ਵਿਧਾਇਕ ਗੁੰਡੇ ਲੈ ਕੇ ਤੇ ਆਪਣੇ ਆਪ ਰੋੜੇ ਮਾਰਦਾ ਦਿੱਸੇ ਤੇ ਲੋਕਾਂ ਨੂੰ ਜਿਹੜੇ ਮੋਹਤਬਰ ਪਿੰਡਾਂ ਦੇ ਨੇ ਉਹਨਾਂ ਨੂੰ ਗਾਲਾਂ ਕੱਢਦਾ ਸ਼ਰੇਆਮ ਨਜ਼ਰ ਆਇਆ। ਵੀਡੀਓ ਤੁਹਾਨੂੰ ਵਿਖਾ ਦਿੰਦੇ ਆ। ਇੰਨਾ ਮਾੜਾ ਹਾਲ ਹੋ ਗਿਆ ਪ੍ਰਸ਼ਾਸਨ ਦਾ, ਪ੍ਰਸ਼ਾਸਨ ਨੇ ਇੱਕ ਨਹੀਂ ਸੁਣੀ। ਜੇ ਸਾਡੇ ਬੰਦੇ ਲਾਈਨ 'ਚ ਜਾ ਕੇ ਲੱਗੇ ਆ, ਉਹਨਾਂ ਨੇ ਸਾਨੂੰ ਲਾਈਨ ਦੇ ਵਿੱਚ ਕਾਗਜ਼ ਦਾਖਲ ਨਹੀਂ ਹੋਣ ਦਿੱਤੇ। ਅਸੀਂ ਉਤੋਂ ਮਜਬੂਰੀ ਖਾਤਰ ਇੱਥੇ ਆਣ ਕੇ ਧਰਨਾ ਲਾਤਾ ਆ ਕਾਂਗਰਸ ਪਾਰਟੀ ਵੱਲੋਂ। ਹੁਣ ਸਾਰਾ ਕੁਝ ਹੈਗਾ ਜੀ, ਸਾਰਾ ਕੁਝ ਸਾਰਾ ਕੁਝ ਹੈਗਾ, ਸਾਰਾ ਕੁਝ ਤੁਹਾਨੂੰ ਦਿਆਂਗੇ ਜੀ। ਪ੍ਰਸ਼ਾਸਨ ਮਹਿਕਮੇ ਨੂੰ ਸਾਡਾ ਸਾਡੇ ਆਪਣਾ ਹਲਕਾ ਵਿਧਾਇਕ ਸਾਬਕਾ ਸਰਦਾਰ ਸੁਖਪਾਲ ਸਿੰਘ ਭੁੱਲਰ ਜੀ ਜੋ ਦਿਸ਼ਾ ਨਿਰਦੇਸ਼ ਹੋਊਗੀ ਉਹਦੇ ਅੱਗੇ ਪਾਰਟੀ ਦਾ ਜਿਹੜਾ ਕਾਰਵਾਈ ਜਿਹੜੀ ਉਹ ਅੱਗੇ ਕੀਤੀ ਜਾਊਗੀ। ਅਸੀਂ ਇੱਥੇ ਧਰਨੇ ਤੇ ਮੌਜੂਦ ਆ ਸਾਰੇ ਤੇ ਇੱਕ ਬਾਬਾ ਬੁੱਢਾ ਸਾਹਿਬ ਦੀ ਜਿਹੜੀ ਸੰਗਤ ਆ ਰਹੀ ਆ ਤੇ ਸਾਨੂੰ ਮਜਬੂਰਨ ਉਹਨਾਂ ਨੂੰ ਰਾਹ ਦੇਣਾ ਪੈਣ ਡਿਆ, ਪਰ ਪ੍ਰਸ਼ਾਸਨ ਨੇ ਜੋ ਵੀ ਮਤਲਬ ਕੀਤੀ ਆ, ਪਰ ਅਣਗਹਿਲੀ ਇੰਨੀ ਜ਼ਿਆਦਾ ਵਰਤੀ ਆ। ਕੱਲ ਡੀਸੀ ਸਾਹਿਬ ਸਾਨੂੰ ਭਰੋਸੇ 'ਚ ਲੈ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਭਰੋਸੇ ਹੀ ਲਿਆ ਆ ਕਿ ਪ੍ਰਸ਼ਾਸਨ ਇੱਥੇ ਲਾਇਆ ਜਾਊਗਾ, ਪ੍ਰਸ਼ਾਸਨ ਤੁਹਾਨੂੰ ਲੈ ਕੇ ਜਾਊਗਾ, ਤੁਹਾਨੂੰ ਇਕੱਲੇ ਇਕੱਲੇ ਬੰਦੇ ਨੂੰ ਜਿਹਨੇ ਫਾਰਮ ਭਰਨੇ ਹੋਣਗੇ ਸਰਪੰਚੀ ਮੈਂਬਰੀ ਦੇ ਉਹਨਾਂ ਨੂੰ ਫੋਨ ਕੀਤਾ ਜਾਊਗਾ। ਇਹਦੇ ਉਲਟ ਸਭ ਕੁਝ ਉਲਟ ਹੋ ਗਿਆ। ਇਹਨਾਂ ਨੇ ਮੂਕ ਦਰਸ਼ਕ ਬਣ ਕੇ ਕੋਲ ਖਲੋ ਕੇ ਜਿਹੜੇ ਸਾਡੇ ਮੋਹਤਬਰ ਆ ਉਹਨਾਂ ਦੇ ਗਲ ਪਵਾਏ, ਉਹਨਾਂ ਨੂੰ ਕੁਟਾਇਆ ਗਿਆ। ਆਹ ਵੀਡੀਓ ਚੈੱਕ ਕਰ ਲਓ।
ਆ ਕਾਚੂ ਮਾਰਨ ਪਏ ਆ, ਆਏ ਤੇ ਸਿਰ 'ਚ ਕਿਰਪਾਨ ਠੋਕਿਆ ਜੀ।
ਆਹ ਕਾਜੂ ਮਾਰਨ ਪਿਆ। ਆਹ ਦੇਖੋ, ਆਹ ਆਹ ਡੰਡਾ ਵੱਜਾ, ਉਂਗਲ ਮੇਰੀ ਟੁੱਟੀ ਆ।
ਮੈਂ ਸੇ ਕਾਚੂ ਮਾਰਨ ਪਿਆ ਏ।
ਆਹ ਆਹ ਦੇਖੋ ਜੀ, ਕੋਈ ਗੱਲ ਤਾਂ ਨਹੀਂ ਹੈਗੀ।
ਪਿੱਛੇ ਪਿੱਛੇ ਹੀ ਤੁਰੇ ਜਾਣ ਡਿਆ ਨੂੰ ਤੇ ਗੱਲ ਆਖਰ ਪ੍ਰਸ਼ਾਸਨ ਨਾਲ ਆ।
ਸਰਕਾਰ ਵਾਲੇ ਬੰਦੇ ਇੱਥੇ ਆਓ।
ਪ੍ਰਸ਼ਾਸਨ ਨੇ ਬਾਅਦ ਚ ਮੇਰੇ ਇੱਥੇ ਰੋੜਾ ਮਾਰਿਆ।
ਵੀਡੀਓ ਲਾ।
ਵੀਡੀਓ।
ਦੇ ਵਿੱਚ ਅਸਲ ਦੇ ਵਿੱਚ ਛੋਟੇ ਵੀਰ ਸਰਕਾਰ ਨੇ ਲੋਕਤੰਤਰ ਦਾ ਜਲੂਸ ਕੱਢਿਆ। ਪੇਂਡੂ ਲੋਕਤੰਤਰ ਜਿਹਦੇ ਤੇ ਅੱਜ ਤੱਕ ਮਾਣ ਰਿਹਾ ਸੀ, ਉਹਨੂੰ ਅੱਜ ਸਰਕਾਰੀ ਤੰਤਰ ਨੇ ਦਰੜ ਕੇ ਰੱਖ ਦਿੱਤਾ। ਹੈਰਾਨਗੀ ਦੀ ਗੱਲ ਹੈ ਕਿ ਦੋ ਅਸੈਂਬਲੀ ਹਲਕਿਆਂ ਦੇ ਚਾਰ ਬਲਾਕਾਂ ਦੇ ਵਿੱਚ ਕਾਂਗਰਸ ਨਾਲ ਸੰਬੰਧਿਤ ਇੱਕ ਵੀ ਨਾਮਜ਼ਦਗੀ ਨਾ ਭਰਨ ਦਿੱਤੀ ਜਾਵੇ। ਇਹਦੇ ਨਾਲੋਂ ਵੱਧ ਡਰ ਹੋਰ ਇਹਨਾਂ ਨੂੰ ਕੀ ਹੋ ਸਕਦਾ? ਔਰ ਜੋ ਕੁਝ ਤਰਨਤਾਰਨ ਦੇ ਵਿੱਚ ਤੇ ਖਡੂਰ ਸਾਹਿਬ ਦੇ ਵਿੱਚ ਹੋਇਆ, ਉਹ ਵੀ ਤੁਹਾਡੇ ਸਾਹਮਣੇ ਆ। ਲੋਕ ਬਚ ਗਏ ਨੇ, ਸੱਟਾਂ ਲਵਾ ਕੇ ਗਏ ਨੇ, ਹਾਰਟ ਅਟੈਕ ਕਰਵਾ ਕੇ ਗਏ ਨੇ ਤੇ ਨਾਮਜ਼ਦਗੀਆਂ ਜਿਹੜੀਆਂ ਉਹ ਆਪਣੇ ਸਿਰ ਦੇ ਨਾਂ ਤੇ ਕਰਕੇ ਗਏ ਨੇ। ਵਰਨਾ ਇਹਨਾਂ ਵੱਲੋਂ ਇਹ ਵੀ ਤਿਆਰੀ ਸੀਗੀ ਕਿ ਕਾਗਜ਼ ਫੜ ਕੇ ਪਾੜਨੇ ਤੇ ਕਾਗਜ਼ ਫੜ ਕੇ ਪਾੜਦੇ ਰਹੇ,
ਜੇ ਪਾਰਦਰਸ਼ੀ ਤਰੀਕੇ ਨਾਲ ਇਲੈਕਸ਼ਨ ਹੁੰਦੇ ਸੀ,
ਜਿਵੇਂ ਦੇ ਪਾਰਲੀਮੈਂਟ 'ਚ ਵੇਖੇ ਸੀ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ?
ਸੱਤਾਧਾਰੀ ਧਿਰ ਨੂੰ ਪਾਰਲੀਮੈਂਟ ਨਾਲੋਂ ਵੀ ਮਾੜਾ ਹਸ਼ਰ ਹੋਏਗਾ ਇਹਨਾਂ ਦਾ। ਔਰ ਅਸੀਂ ਪੰਜਾਬ ਦਾ ਇਹ ਇੱਕ ਖਾਸਾ ਹੈ ਕਿ ਪੰਜਾਬ ਦੇ ਲੋਕ ਹਮੇਸ਼ਾ ਆਕਰਮਕ ਨੀਤੀ ਰੱਖਦੇ ਨੇ। ਇਹਨਾਂ ਤੇ ਜਿੰਨਾ ਤਸ਼ੱਦਦ ਕਰੋਗੇ, ਇਹ ਦੂਣ ਸਵਾਏ ਹੋ ਕੇ ਉੱਠਣਗੇ ਤੇ ਕਾਂਗਰਸ ਪਾਰਟੀ ਨੂੰ ਅੱਗੇ ਆਉਣ ਤੋਂ ਕੋਈ ਰੋਕ ਨਹੀਂ ਸਕਦਾ। ਤੁਸੀਂ ਅੱਜ ਵੇਖਿਆ ਹੋਵੇਗਾ, ਕਾਂਗਰਸ ਦੇ ਪ੍ਰਧਾਨ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਪ੍ਰਧਾਨ ਨਹੀਂ, ਉਹ ਇੱਕ ਵਰਕਰ ਹੈ। ਤੇ ਜਿੱਥੇ ਕਿਤੇ ਵਰਕਰ ਨੂੰ ਤੱਤੀ ਹਵਾ ਲੱਗਦੀ ਹੈ, ਉਹ ਜਿੰਨੇ ਵੀ ਥੋੜੇ ਸਮੇਂ ਦੇ ਵਿੱਚ ਕਹਿ ਲਈਏ ਉਹ ਉੱਥੇ ਪਹੁੰਚਦਾ। ਉਹ ਸਿਰਫ ਅੱਜ ਇੱਥੇ ਨਹੀਂ ਪਹੁੰਚਿਆ, ਉਹ ਜੀਰੇ ਵੀ ਗਏ ਨੇ, ਤਰਨਤਾਰਨ ਤੋਂ ਕਾਲ ਆਈ, ਉਹ ਤਰਨਤਾਰਨ ਵੀ ਆਏ ਨੇ, ਹੋਰ ਵੀ ਅੱਗੇ ਜਾ ਰਹੇ ਨੇ। ਇੱਕੋ ਇੱਕ ਪਹਿਲਾ ਪ੍ਰਧਾਨ ਸਾਨੂੰ ਇਹੋ ਜਿਹਾ ਮਿਲਿਆ ਜਿਹੜਾ ਵਰਕਰ ਦੇ ਨਾਲ ਅੜ ਕੇ ਖਲੋਂਦਾ, ਵਰਕਰ ਦੇ ਨਾਲ ਖੜ ਕੇ ਖਲੋਂਦਾ, ਲੀਡਰ ਨਹੀਂ ਬਣਦਾ। ਮੈਂ ਤਾਂ ਇੱਕੋ ਗੱਲ ਕਹੂੰਗਾ, ਕਿਉਂਕਿ ਮੈਂ ਵੀ ਕਾਂਗਰਸ ਪਾਰਟੀ ਦਾ ਵਰਕਰ ਹਾਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਆਪਣੇ ਭਰਾਵਾਂ ਨੂੰ ਕਹਿੰਦੇ ਹਾਂ ਕਿ ਅੱਗੇ ਲਾ ਕੇ ਲੜਾਈ ਲੜਾਂਗੇ, ਤਗੜੇ ਹੋ ਕੇ ਰਹੋ, ਨਿਸ਼ਚੈ ਕਰ ਆਪਣੀ ਜੀਤ ਕਰੋ।
ਬਹੁਤ ਬਹੁਤ ਧੰਨਵਾਦ।
ਹਾਂਜੀ, ਮੈਂ ਮਹਿਲਾ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਤੋਂ ਬੋਲ ਰਹੀ ਹਾਂ, ਸੀਮਾ ਸ਼ਰਮਾ। ਹਾਂਜੀ, ਅੱਜ ਰਾਜਾ ਵੜਿੰਗ ਜੀ ਇੱਥੇ ਪਹੁੰਚੇ ਨੇ ਕਿਉਂਕਿ ਬਲਾਕ ਨੌਸ਼ਹਿਰਾ ਤੇ ਬਲਾਕ ਪੱਟੀ ਜਿਹੜੇ ਦੋਵੇਂ ਬਲਾਕ ਨੇ, ਇਹਨਾਂ ਵਿੱਚ ਕਿਸੇ ਵੀ ਕਾਂਗਰਸ ਪਾਰਟੀ ਦੇ ਪੰਚ ਜਾਂ ਸਰਪੰਚ ਨੂੰ ਕਿਸੇ ਨੂੰ ਵੀ ਕਾਗਜ਼ ਨਹੀਂ ਭਰਨ ਦਿੱਤੇ ਗਏ। ਅੱਵਲ ਤੇ ਕਾਗਜ਼ ਫੜ ਕੇ ਕਿ ਜੇ ਕੋਈ ਪਹੁੰਚਿਆ ਵੀ ਆ ਤੇ ਉਹਦੇ ਪਾੜ ਦਿੱਤੇ ਗਏ ਆ, ਤੇ ਜਾਂ ਇੰਨੀ ਕੁ ਗੁੰਡਾਗਰਦੀ ਕੀਤੀ ਗਈ ਆ ਕਿ ਗੋਲੀ ਤੱਕ ਚੱਲੀ ਆ, ਉੱਥੇ ਲੋਕਾਂ ਦੇ ਸੱਟਾਂ ਲਾਈਆਂ ਗਈਆਂ। ਬਹੁਤ ਬੁਰਾ ਹਾਲ ਕਾਂਗਰਸੀ ਵਰਕਰਾਂ ਦਾ। ਕਿਸੇ ਵੀ ਪਾਰਟੀ ਨੂੰ ਸੱਤਾ ਧਿਰ ਨੇ ਕੋਈ ਕਾਗਜ਼ ਕਿਸੇ ਨੂੰ ਭਰਨ ਨਹੀਂ ਦਿੱਤਾ। ਇਹ ਸਰਾਸਰ ਲੋਕਤੰਤਰ ਦਾ ਘਾਣ ਕੀਤਾ ਗਿਆ।
ਜ਼ਖਮੀਆਂ ਤੇ ਕੋਈ ਪੁਲਿਸ
ਦੇਖੋ ਜੀ, ਇਹ ਪ- ਜਿਹੜੀ ਸਰਕਾਰ ਆ, ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਇੰਨਾ ਕੁ ਤੇ ਹੋਣਾ ਚਾਹੀਦਾ ਹੈ ਚੁਸਤ ਦਰੁਸਤ ਕਿ ਉਹ ਵੇਖਣ ਕਿ ਜੋ ਵੀ ਇੱਥੇ ਹੋ ਰਿਹਾ ਹੈ, ਹੈਨਾ, ਗ- ਗਲਤ ਕੰਮ ਹੋ ਰਹੇ ਆ। ਇਹ ਤੇ ਲੋਕਤੰਤਰ ਦੀ ਇਹ ਛੋਟੀ ਇਕਾਈ ਆ, ਪੰਚ ਜਾਂ ਸਰਪੰਚ, ਹੈਨਾ, ਛੋਟੀ ਇਕਾਈ ਆ। ਇੱਥੋਂ ਸ਼ੁਰੂ ਹੋ ਕੇ ਅੱਗੇ ਸਰਕਾਰਾਂ ਬਣਦੀਆਂ ਨੇ। ਤੇ ਤੁਸੀਂ ਵੇਖੋ, ਜੇ ਇਹ ਹੀ ਸਥਾਨਕ ਸਰਕਾਰਾਂ ਤੋਂ ਹੀ ਨਹੀਂ ਤੁਸੀਂ ਸਰਕਾਰ ਨਹੀਂ ਠੀਕ ਤਰ੍ਹਾਂ ਚੱਲੇਗੀ ਤੇ ਉੱਪਰ ਤੱਕ ਤੁਸੀਂ ਸਤਾਈ ਵਿੱਚ ਇਹ ਸਰਕਾਰ ਬਣਾ ਸਕਣਗੇ? ਕਦੀ ਨਹੀਂ।
ਬਿਲਕੁਲ ਅਮਨ ਸ਼ਾਂਤੀ ਨਾਲ ਕਾਗਜ਼ ਦਾਖਲ ਹੋ ਰਹੇ ਆ।
ਸਾਰਿਆਂ ਨੂੰ, ਕਿਸੇ ਨੂੰ ਡੱਕਿਆ ਨਹੀਂ ਜਾਣ ਡਿਆ।
ਉਹ ਕਿਸੇ ਨੂੰ ਡੱਕਿਆ ਨਹੀਂ ਜਾ ਰਿਹਾ, ਜਿਹੜਾ ਮਰਜ਼ੀ ਆਵੇ ਕਾਗਜ਼ ਦਾਖਲ ਕਰੇ।
ਹਾਂ,
ਇਹ ਤਾਂ ਜਾਣ ਕੇ ਥੋੜਾ ਜਿਹਾ ਨਾ ਆਪਣਾ ਮਾਹੌਲ ਬਣਾਇਆ ਇਹ ਕਾਂਗਰਸ ਨੇ,
ਆਹ ਵੇਖੋ ਆਉਂਦੇ, ਆਹ ਸੰਗਤ ਵਿਖਾਉਂਦੇ, ਆਹ ਵੇਖੋ ਮੁੰਡੇ ਆ ਰਹੇ, ਆਹ ਫਾਈਲਾਂ ਲੈ ਕੇ ਆ ਰਹੇ ਮੁੰਡੇ।
ਗੁੰਡਾਗਰਦੀ ਦਾ ਨਾ ਮਾਹੌਲ ਬਣਾਇਆ। ਅਸੀਂ ਆ ਕੇ ਜਾਣ ਕੇ ਵਿਖਾਉਣ ਲੱਗੇ ਸੀ ਕਿ ਅਸੀਂ ਆਇਆ ਫਲਾਣਾ ਢੀਂਗਾ ਮਾਹੌਲ ਚੱਲ ਬਣਾਉਣ ਲੱਗੇ ਆਪਣਾ, ਪਰ ਉਹ ਨਹੀਂ ਬੰਦ ਦਿੱਤਾ ਪੁਲਿਸ ਪ੍ਰਸ਼ਾਸਨ ਨੇ।
ਹਾਂ, ਇੱਧਰ ਆ ਜਾਓ ਮਾੜਾ ਜਿਹਾ।
ਇਹ ਰਮਾਨ ਨਾਲ ਆਪਣੇ ਕਾਗਜ਼ ਦਾਖਲ ਕਰਾਉਣ, ਕੋਈ ਡੱਕਦਾ ਤਾਂ ਹੈਗਾ ਨਹੀਂ ਇਹਨਾਂ ਨੂੰ।
ਆਹ ਵੇਖੋ ਜਾ ਰਹੇ, ਆਹ ਕਾਗਜ਼ ਦਾਖਲ ਕਰਾਉਣ ਜਾਂਦੇ, ਕੋਈ ਇਹਨਾਂ ਨੂੰ ਡੱਕਣ ਨਹੀਂ ਡੱਕ।
ਅਮਾ ਪਿਆਰ ਨਾਲ ਕੋਈ ਕਿਸੇ ਨੂੰ ਡੱਕਦਾ ਨਹੀਂਗਾ।
ਆਹ ਵੇਖੋ, ਕੋਈ ਇਦਾਂ ਦਾ ਮਾਹੌਲ ਨਹੀਂ ਹੈਗਾ।
ਇਹ ਧੱਕੇਸ਼ਾਹੀ ਗੁੰਡਾਗਰਦੀ ਨਾਲ ਆ ਕੇ ਇਹਨਾਂ ਰੋੜਾਬੰਦੀ ਪਥਰਾਬੰਦੀ ਕੀਤੀ ਆ ਬੈਠੀ ਸੰਗਤ ਤੇ।
ਹਾਂ, ਹਾਰ ਦਿਸਣ ਦੀ ਆ।
ਬਾਕੀ ਕਾਗਜ਼ ਦਾਖਲ ਕਰਾਉਣਾ, ਸਾਰੇ ਭੈਣ ਭਰਾ ਕਾਗਜ਼ ਦਾਖਲ ਕਰਾਉਣ ਆਉਂਦੇ, ਕਿਸੇ ਨੂੰ ਡੱਕ ਥੋੜਾ ਹੈਗੀ ਆ। ਉਹ ਸਾਰੇ ਵਧੀਆ ਤਰੀਕੇ ਨਾਲ ਕਾਗਜ਼ ਭਰਨ ਰਹੇ, ਕਿਸੇ ਨੂੰ ਡੱਕਿਆ ਨਹੀਂ ਜਾ ਰਿਹਾ।
ਹਾਂ ਬਿਲਕੁਲ। ਹਾਂ, ਹੋਰ ਸੰਗਤ ਨੂੰ ਕੋਈ ਦੱਸਾਂ, ਜੁੜੇ ਵਾਵਾ ਆਪਣੇ ਨਾਲ ਲੋਕ, ਕੋਈ ਦੱਸਣਾ।
ਬਿਲਕੁਲ ਵੀਰ ਜੀ, ਸੰਗਤ ਨੂੰ ਬੇਨਤੀ ਆ ਵੀ ਰਮਾਨ ਨਾਲ ਦੇਖੋ ਆਵੇ, ਸਾਰਾ ਪ੍ਰਸ਼ਾਸਨ ਵਧੀਆ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲਣ ਡਿਆ।
ਦੇਖੋ ਜੀ, ਕੋਈ ਚੱਕਰ ਨਹੀਂ ਹੈਗਾ, ਕੋਈ ਕੋਈ ਰੌਲਾ ਰੱਪਾ ਨਹੀਂ। ਭਿੱਖੀਵਿੰਡ ਦੀਆਂ ਬਾਹਾਂ ਦੇ ਨਾ ਜਾਓ ਵੀ ਇੱਥੇ ਲੜਾਈ ਹੋ ਗਈ, ਉਹ ਹੋ ਗਿਆ। ਉਹ ਵੇਖੋ ਸੰਗਤ ਆ ਰਹੀ, ਉਹ ਭਰਨ ਆ ਰਹੇ ਫਾਈਲ, ਕੁਝ ਨਹੀਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ ਆ। ਸੋ ਸਾਡੇ ਨਾਲ ਜੁੜਿਆ ਭਾਗ ਵੀਰ, ਇਹ ਸਾਰਾ ਤੁਹਾਨੂੰ ਦੱਸਣ ਆ।
ਥੋੜ੍ਹਾ ਜਿਹਾ ਜਾਣ ਕੇ ਇਹਨਾਂ ਦੀਆਂ ਚੀਕਾਂ ਵੱਜਣ ਦਈਆਂ ਆ।
ਹਾਂ,
ਉਮਾ ਸੁਖਪਾਲ ਸਿੰਘ ਭੁੱਲਰ ਦੀਆਂ ਚੀਕਾਂ ਵੱਜਣ ਦੀਆਂ। ਐਮਸੀ ਇਲੈਕਸ਼ਨ ਸਾਡੇ ਭਿੱਖੀਵਿੰਡ ਦੇ ਵਿੱਚ ਅੱਜ ਤੋਂ ਢਾਈ ਸਾਲ ਪਹਿਲਾਂ ਸਰਕਾਰ ਇਹਨਾਂ ਦੀ ਸੀ।
ਬਹੁਤ ਉਦੋਂ ਧੱਕਾ ਕੀਤਾ। ਓਹੋ,
ਇਹਨਾਂ ਇੰਨਾ ਜ਼ਿਆਦਾ ਗੁੰਡਾਗਰਦੀ ਕੀਤੀ ਤੇ ਉਹ ਗੁੰਡਾਗਰਦੀ ਦਾ ਨਤੀਜਾ ਵੀ ਇਹਨਾਂ ਨੂੰ ਭਰਨਾ ਪਿਆ, ਇਹਨਾਂ ਨੂੰ ਰਿਜ਼ਲਟ ਵੀ ਮਿਲ ਗਿਆ ਵੀ ਇਹ ਗੁੰਡਾਗਰਦੀ ਸਾਨੂੰ ਕੀਤੀ ਆ ਤੇ ਸਾਨੂੰ ਆਹ ਰਿਜ਼ਲਟ ਮਿਲਿਆ।
ਹਾਂ ਹਾਂ
ਉਹੋ ਹੀ ਅੱਜ ਇਹ ਫੇਰ ਕਰਨ ਪਏ ਸੀ।
ਹਾਂ, ਆਹ ਦਿਖਾਓ, ਆਹ ਦਿਖਾਓ ਇਹਨਾਂ ਨੂੰ ਵੀ ਫਾਈਲ ਭਰਨ ਆਉਣ ਦੇ, ਕੋਈ ਡੱਕ ਹੈਗੇ।
ਹਾਂ, ਉਹ ਨਾਮਜ਼ਦਗੀਆਂ ਭਰਨ ਰਹੇ ਆ ਸਾਰੇ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਹਾਂ, ਆ ਆ ਵੇਖੋ ਆ ਰਹੇ।
ਮੈਂ ਸਾਰਾ ਆਪਣੇ ਵਧੀਆ ਤਰੀਕੇ ਨਾਲ,
ਇਹ ਅਕਾਲੀ ਦਲ ਵੱਲੋਂ ਨੇ ਜਾਂ ਪਤਾ ਨਹੀਂ ਕਿਹੜੀ ਪਾਰਟੀ ਵੱਲੋਂ ਨੇ, ਪਰ ਮਾਂ ਨਾ ਆ ਰਿਹਾ, ਕੋਈ ਚੱਕਰ ਨਹੀਂ ਹੈਗਾ।
ਕੋਈ ਡੱਕ ਨਹੀਂ ਰਿਹਾ ਵੀਰ ਜੀ, ਕਿਸੇ ਨੂੰ ਕੋਈ ਨਹੀਂ ਡੱਕ ਰਿਹਾ। ਪ੍ਰਸ਼ਾਸਨ ਤੇ ਆਪ ਕਾਗਜ਼ ਭਰਾਉਂਦਿਆ ਇਹਨਾਂ ਦੇ ਵੀ ਆਓ ਭਰੋ ਮੇਰਾ ਵੀਰਾ। ਪਰ ਹੁਣ ਜਦੋਂ ਇਹ ਗੁੰਡਾਗਰਦੀ ਕਰਨਗੇ ਫੇਰ ਥੋੜਾ ਵੇਖਣਾ ਬੈਠੀ ਸੰਗਤ ਤੇ।
ਇਹ ਰੋੜੇ ਚਲਾ ਦਿੰਦੇ ਆਣ ਕੇ, ਵੇਖੋ ਕੋਈ ਚੱਕਰ ਨਹੀਂ ਹੈਗਾ,
ਉਹ ਬੈਠੀ ਸੰਗਤ ਤੇ ਇਹਨਾਂ ਗੁੰਡਾਗਰਦੀ ਕੀਤੀ ਆ ਗਏ। ਬਾਕੀ ਇਹੋ ਜਿਹੀ ਗੱਲ ਕੋਈ ਨਹੀਂ ਗੀ।
ਮਾਹੌਲ ਕੰਟਰੋਲ 'ਚ ਆ ਪੂਰਾ ਹੈ। ਚਲੋ ਜੀ, ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ ਇੱਕ ਵਾਰੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸੋ ਫਿਰ।
ਤਰਨ ਤਾਰਨ ਦੇ ਵਿੱਚ ਆਏ ਹੋ, ਕਿਸ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲਿਆ? ਐਸਐਸਪੀ ਨਾਲ ਤੁਸੀਂ ਗੱਲਬਾਤ ਵੀ ਕੀਤੀ ਹੈ।
ਦੇਖੋ ਜੀ, ਮੈਨੂੰ ਲੱਗਦਾ ਕਿ ਮੁਕੰਮਲ ਤੌਰ ਤੇ ਪੰਜਾਬ ਦੇ ਅੰਦਰ ਐਡਮਿਨਿਸਟ੍ਰੇਸ਼ਨ ਫੇਲ ਹੋ ਗਈ ਹੈ।
ਥੱਲੇ ਕਰ ਲੈ ਉਹ ਹੈ ਜੀ।
ਡਿਪਟੀ ਕਮਿਸ਼ਨਰ ਤੇ ਐਸਐਸਪੀ ਸਾਹਿਬ, ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਸਭ ਤੋਂ ਵੱਡੀ ਤੁਹਾਡੀ ਦੋਵਾਂ ਯੰਗ ਆਫੀਸਰਾਂ ਦੀ ਨਾਕਾਮੀ ਇਹ ਹੈ ਕਿ ਦੋ ਹਲਕਿਆਂ ਦੇ ਵਿੱਚ, ਜਿੱਥੇ ਤੁਸੀਂ ਕਹਿੰਦੇ ਹੋ ਕਿ ਡੈਮੋਕ੍ਰੇਸੀ ਦਾ ਮਰਡਰ ਕਰ ਦਿੱਤਾ ਗਿਆ ਹੈ, ਕਾਗਜ਼ ਹੀ ਨਹੀਂ ਦਾਖਲ ਕਰਨ ਦਿੱਤੇ ਗਏ।
ਕਿ ਅਸੀਂ ਕਾਗਜ਼ ਨਹੀਂ ਦਾਖਲ ਕਰਨ ਦਿਆਂਗੇ। ਐਵੇਂ ਜੀਰੇ ਹੋਇਆ, ਲੇਕਿਨ ਜੀਰੇ ਅਸੀਂ ਸਾਰਿਆਂ ਨੇ ਰਲ ਮਿਲ ਕੇ, ਮੈਂ, ਡਿੰਪਾ ਜੀ, ਸੰਧੂ ਸਾਹਿਬ ਹਰਾਂ ਨੇ, ਜੀਰਾ ਸਾਹਿਬ ਨੇ ਰਲ ਮਿਲ ਕੇ ਕਾਗਜ਼ ਦਾਖਲ ਕਰਾ ਲਏ ਹੈ। ਉੱਥੋਂ ਦੀ ਐਵੇਂ ਆਖੀਏ, ਉਸ ਤੋਂ ਬਾਅਦ ਪੁਲਿਸ ਨੇ ਵੀ, ਐਡਮਿਨਿਸਟ੍ਰੇਸ਼ਨ ਨੇ ਵੀ ਸਾਡਾ ਸਾਥ ਦਿੱਤਾ। ਲੇਕਿਨ ਜੋ ਇੱਥੇ ਨੰਗਾ ਨਾਚ ਹੋਇਆ, ਮੈਂ ਕਿਹਾ ਕਿ ਇਹਨਾਂ ਕੁਰਸੀਆਂ ਤੇ ਤੁਸੀਂ ਲੋਕ ਬੈਠੇ ਹੋ ਔਰ ਇਹ ਕੁਰਸੀਆਂ ਦੀ ਬੜੀ ਅਹਿਮੀਅਤ ਹੈ, ਵਰਦੀ ਦੀ ਬੜੀ ਅਹਿਮੀਅਤ ਹੈ, ਲੇਕਿਨ ਅੱਜ ਡੈਮੋਕ੍ਰੇਸੀ ਦਾ ਬਹੁਤ ਵੱਡਾ ਘਾਣ ਹੋਇਆ ਸੁਖਪਾਲ ਸਿੰਘ ਜੀ ਦੇ ਹਲਕੇ ਦੇ ਵਿੱਚ ਤੇ ਪੱਟੀ ਹਲਕੇ 'ਚ ਕਿਸੇ ਨੂੰ ਕਾਗਜ਼ ਹੀ ਨਹੀਂ ਦਾਖਲ ਕਰਨ ਦਿੱਤੇ। ਨੌਸ਼ਹਿਰਾ ਦੇ ਵਿੱਚ ਗੋਲੀ ਚੱਲ ਗਈ, ਸਾਡੇ ਪੰਜ ਸੱਤ ਜਿਹੜੇ ਸਰਪੰਚ ਸੀਗੇ ਵਿਚਾਰੇ, ਕੋਈ ਕੰਧਾਂ ਟੱਪ ਗਿਆ, ਕੋਈ ਇੱਧਰ ਹੋ ਗਿਆ, ਉਹ ਕਾਗਜ਼ ਨਹੀਂ ਦਾਖਲ ਹੋਏ। ਅੱਜ ਡਿਪਟੀ ਕਮਿਸ਼ਨਰ ਨੂੰ ਮਿਲੇ। ਆਹ ਹਾਲਾਤ ਹੈ, ਇਸ ਤਰ੍ਹਾਂ ਦੇ ਪੰਜ ਚਾਰ ਬੰਦੇ ਫੱਟੜ ਹੋਏ ਹੈ ਜਿਨ੍ਹਾਂ ਦੇ ਆਹ ਹਾਲਾਤ ਕੀਤੇ ਗਏ ਆ ਔਰ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇੱਕ ਵੱਡੀ ਘਟਨਾਕ੍ਰਮ ਇਹ ਹੋਇਆ ਕਿ ਇੱਕ ਇੱਥੇ ਕੋਈ, ਉਹਦਾ ਨਾਮ ਕੀ ਹੈ ਮੁੰਡੇ ਦਾ, ਰੋਬਿਨ ਨਾਮ ਦਾ ਵਿਅਕਤੀ ਮਾੜੀ ਮੇਘੇ ਤੋਂ ਹੈ, ਜਿਹਨੂੰ ਪੁਲਿਸ ਭਾਲ ਰਹੀ ਹੈ ਔਰ ਐਸਐਸਪੀ ਬੜਾ ਉਤਾਵਲਾ ਹੈ, ਜਿਹੜੀਆਂ ਉਹਦੀਆਂ ਗੱਲਾਂ ਤੋਂ ਲੱਗਿਆ ਕਿ ਭਾਈ ਮੈਂ ਇਹਨੂੰ ਫੜਨਾ ਹੈ, ਮੇਰੀ ਸੀਆਈਡੀ ਦੀ ਟੀਮ ਲੱਗੀ ਹੋਈ ਹੈ, ਮੈਂ ਇਹਦੀ ਤਲਾਸ਼ 'ਚ ਹਾਂ ਬੜੇ ਚਿਰ ਤੋਂ।
ਰੋਬਨ ਗੈਂਗਸਟਰ,
ਲੇਕਿਨ ਅੱਜ ਫੋਟੋਆਂ ਪੇਸ਼ ਕੀਤੀਆਂ ਗਈਆਂ ਉਸ ਬੰਦੇ ਨੂੰ ਜਿਹੜਾ ਡੀਐਸਪੀ ਭਿੱਖੀਵਿੰਡ ਹੈ, ਭਿੱਖੀ ਭਿੱਖੀਵਿੰਡ ਦਾ ਡੀਐਸਪੀ ਹੈ ਤੇ ਐਸਐਚਓ, ਉਹਨਾਂ ਦੇ ਹੱਥਾਂ 'ਚ ਉਹ ਕੋਲੇ ਖੜੇ ਆ ਤੇ ਦੋ ਪੁਲਿਸ ਦੇ ਮੁਲਾਜ਼ਮ ਉਹਨੂੰ ਭਜਾ ਰਹੇ ਹੈ।
ਭਿੱਖੀਵਿੰਡ ਜੀ,
ਇਹ ਫੋਟੋਆਂ ਸੁਖਪਾਲ ਜੀ ਕੋਲੇ ਆ, ਤੁਹਾਨੂੰ ਭੇਜ ਵੀ ਦੇਣਗੇ, ਇਹ ਐਸਐਸਪੀ ਸਾਹਿਬ ਨੂੰ ਵੀ ਦੇਤੀਆਂ। ਇਹਦੇ ਤੋਂ ਹੁਣ ਕੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਗੈਂਗਸਟਰਾਂ ਨੂੰ ਤੇ ਡਰੱਗ ਮਾਫੀਆ ਨੂੰ ਖੁਦ ਬ ਖੁਦ ਜਿਹੜੀ ਹੈ ਪੁਲਿਸ ਤੇ ਇਹ ਜਿਹੜੀ ਸਰਕਾਰ ਹੈ ਭਗਵੰਤ ਸਿੰਘ ਮਾਨ ਹੋਰਾਂ ਦੀ, ਇਹ ਸ਼ਹਿ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੂਕ ਦਰਸ਼ਕ ਬਣ ਕੇ ਦੇਖ ਰਹੇ, ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਹੈ। ਅਫਸਰ ਸ਼ਾਹੀ ਹੈ ਜਿਹੜੀ ਉਹ ਬਿਲਕੁਲ ਲਥਾਰਜਿਕ ਹੋ ਚੁੱਕੀ ਹੈ। ਅੱਜ ਮਤਲਬ ਕਿ ਤੁਸੀਂ ਮੰਨਣਾ ਨਹੀਂ, ਨਾ ਕੇਵਲ ਸਾਡੇ ਬੰਦੇ ਕੁੱਟੇ, ਜਿਹੜੀ ਤਰਨ ਤਾਰਨ ਦੀ ਪੁਲਿਸ ਤੇ ਵੀ ਅੱਜ ਇਹ ਜਿਹੜੇ ਬੰਦੇ ਆ ਗਲ ਪੈ ਗਏ ਕਈ ਥਾਂ ਮਾੜੇ ਮੇਘੀ ਦੇ, ਮਾੜੇ ਮੇਘੇ ਦੇ।
ਮਾੜੇ ਮਾੜੀ ਮੇਘੇ ਦੇ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆ ਜਿਹੜਾ ਨੰਗਾ ਨਾਚ ਹੋਇਆ ਗੁੰਡਾਗਰਦੀ ਦਾ ਤਰਨ ਤਾਰਨ ਦੇ ਵਿੱਚ, ਇਹ ਦੋਨੇ ਅਫਸਰਾਂ ਨੂੰ ਅਸੀਂ ਦੱਸਿਆ, ਨਾਲ ਹੀ ਰਿਕੁਐਸਟ ਕੀਤੀ ਹੈ ਕਿ ਸਾਡੇ ਦੋ ਚਾਰ ਸਰਪੰਚ ਆ ਜਿਹੜੇ ਜਿਹੜੇ ਨੌਸ਼ਹਿਰਿਆਂ ਦੇ ਰਹਿ ਗਏ, ਉਹਨਾਂ ਦੇ ਬਈ ਗੋਲੀ ਚੱਲਣ ਕਰਕੇ ਉਹ ਭੱਜ ਗਏ। ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖੋ, ਅਸੀਂ ਵੀ ਉਹਨਾਂ ਨਾਲ ਗੱਲ ਕਰਦੇ ਹਾਂ ਤਾਂ ਜੋ ਉਹਨਾਂ ਦੇ ਕਾਗਜ਼ ਲਏ ਜਾਣ। ਸੋ ਇਹ ਸਾਰੇ ਘਟਨਾਕ੍ਰਮ ਬਾਰੇ ਜਿਹੜਾ ਇਹਨਾਂ ਨੂੰ ਜਾਣੂ ਕਰਵਾਇਆ, ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ, ਪਰਚਾ ਦੇਵਾਂਗੇ। ਜੇ ਪਰਚਾ ਨਹੀਂ ਹੁੰਦਾ ਤਾਂ ਫਿਰ ਅਸੀਂ ਅਗਲੀ ਜਿਹੜੀ ਕਾਰਵਾਈ ਹੈ ਉਹ ਅਸੀਂ ਆਉਣ ਵਾਲੇ ਦਿਨਾਂ 'ਚ ਫਿਰ ਐਸਐਸਪੀ ਤੇ ਡੀਸੀ ਦਾ ਘਿਰਾਓ ਰੱਖਣਾ। ਅਸੀਂ ਥੱਲੇ ਛੋਟੇ ਬੰਦੇ ਦਾ ਕਿਸੇ ਦਾ ਨਹੀਂ ਰੱਖਣਾ, ਔਰ ਉਹਨਾਂ ਚਿੱਕਰ ਅਸੀਂ ਦਮ ਨਹੀਂ ਲੈਣਾ। ਹੁਣ ਇਹ ਵੀ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਆਪਣੇ ਸੱਟਾਂ ਮਾਰ ਕੇ ਦੂਜੀ ਧਿਰ ਦੇ, ਕਿਉਂਕਿ ਇਹ ਰਿਵਾਜ ਹੈ ਇੱਥੇ ਕ੍ਰਾਸ ਪਰਚੇ ਦਾ, ਵੀ ਨਾਲ ਇਹਨਾਂ ਦੇ ਬੰਦੇ ਦਾਖਲ ਕਰਾ ਕੇ ਤੇ ਅਸੀਂ ਇਹਨਾਂ ਦੇ ਪਰਚਾ ਕਰਾ ਦੇਵਾਂਗੇ। ਇਸ ਤਰ੍ਹਾਂ ਦਾ ਘਟਨਾਕ੍ਰਮ ਵੀ ਹੋਇਆ ਤੇ ਆਹ ਇਸੇ ਹੀ ਪੋਰਚ ਦੇ ਥੱਲੇ ਧਰਨਾ ਲਾਵਾਂਗੇ, ਫੇਰ ਜਾਣ ਨਹੀਂ ਦਿਆਂਗੇ ਕਿਸੇ ਨੂੰ ਬਾਹਰ। ਸੋ ਸਮਾਂ ਥੋੜਾ ਰਹਿ ਗਿਆ, ਦੋ ਸਾਲ ਰਹਿ ਗਏ, ਪਰ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਹੜਾ ਗੱਲਾਂ ਕਰਕੇ ਤੁਸੀਂ ਸਰਕਾਰ ਲੈ ਕੇ ਆਏ ਸੀ, ਬਦਲਾਅ ਦੀ ਸਰਕਾਰ, ਅੱਜ ਲੋਕਾਂ ਨੇ ਤੁਹਾਡਾ ਬਦਲਾਅ ਵੇਖ ਲਿਆ ਹੈ ਔਰ ਤੁਹਾਡੇ ਨਾਲ ਉਹ ਹੋਣੀ ਹੈ ਜਿਹੜੀ ਕਦੇ ਕਿਸੇ ਨਾਲ ਨਾ ਹੋਈ ਹੋਵੇ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆ ਬੰਦੇ ਤੁਰੇ ਫਿਰਦੇ ਆ, ਆ ਇਹਨਾਂ ਦੇ ਐਮਐਲਏ ਸਾਹਿਬਾਨ, ਇਹਨਾਂ ਨੂੰ ਵੀ ਕੋਈ ਥਾਂ ਨਹੀਂ ਹੋਣੀ ਜਿਸ ਤਰ੍ਹਾਂ ਦੇ ਇਹਨਾਂ ਨੇ ਹਾਲਾਤ ਬਣਾਏ ਆ। ਸੋ ਅੱਜ ਮੈਂ ਇਸ ਗੱਲ ਦੀ ਪੂਰੀ ਦੀ ਨਿੰਦਾ ਕਰਦਾ ਔਰ ਆਪਦੇ ਵਰਕਰਾਂ ਨੂੰ ਕਹਿਣਾ, ਤਕੜੇ ਰਹੋ, ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਹੈ, ਬਿਲਕੁਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਰਹਾਂਗੇ। ਕਿਸੇ ਵਰਕਰ ਤੇ ਆਂਚ ਆਏਗੀ, ਅਸੀਂ ਸਾਰੇ ਲੀਡਰ ਸਾਹਿਬਾਨ ਉਹਦੇ ਨਾਲ ਖੜੇ ਰਵਾਂਗੇ ਔਰ ਆਂਚ ਨਹੀਂ ਆਉਣ ਦਿਆਂਗੇ। ਔਰ ਆਹ ਕਾਰਵਾਈ ਦਾ ਸਾਨੂੰ ਯਕੀਨ ਦਵਾਇਆ ਵੀ ਕਾਰਵਾਈ ਕਰਾਂਗੇ, ਨਾ ਕੀਤੀ ਤਾਂ ਫਿਰ ਅਸੀਂ ਐਸਐਸਪੀ ਦਾ ਤੇ ਡਿਪਟੀ ਕਮਿਸ਼ਨਰ ਦਾ ਘਿਰਾਓ ਕਰਾਂਗੇ।
ਫਾਈਲਾਂ
ਵੜਿੰਗ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਗੈਂਗਸਟਰ ਜਿਹੜਾ ਰੋਬਿਨ ਜੀ ਕਹਿ ਰਹੇ ਕਿ ਆਪਾਂ ਵੀ ਸਾਡੇ ਵੀ ਵਾਂਟਡ ਹੈ, ਕੁਝ ਇਸ ਤਰ੍ਹਾਂ ਦੀ ਹੋਰ ਵੀ ਗੈਂਗਸਟਰ ਤੁਹਾਨੂੰ ਲੱਗਦਾ ਕਿ ਇਹਨਾਂ ਦੇ ਬੰਦ?
ਸਾਰੇ ਸਾਰੇ ਥਾਵਾਂ ਤੇ ਐਵੇਂ ਹੀ ਕੁਝ ਨੌਸ਼ਹਿਰਾ ਪੰਨੂਆਂ ਚ ਵੀ, ਕਿਉਂਕਿ ਜਿਹੜੇ ਤਸਕਰੀ ਕਰਦੇ ਐ, ਨਸ਼ੇ ਦਾ ਕਾਰੋਬਾਰ ਕਰਦੇ ਐ, ਜਾਂ ਜਿਹੜੇ ਇਹੋ ਜਿਹੇ ਗੈਂਗਸਟਰ ਐ, ਉਹਨਾਂ ਨੂੰ ਪੁਲਿਸ ਦੀ ਤੇ ਇਹਨਾਂ ਦੀ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਸ਼ਹਿ, ਇਸ ਕਰਕੇ ਸਾਰਾ ਕੰਮ ਕੀਤਾ, ਉਹਨਾਂ ਨੂੰ ਸਰਪੰਚ ਬਣਾਇਆ ਜਾ ਰਿਹਾ ਹੈ। ਤੁਸੀਂ ਵੇਖੋ ਨਾ, ਆ ਜਿਹੜੇ ਬੰਦੇ ਨੂੰ ਪੁਲਿਸ ਭਾਲ ਰਹੀ ਹੈ ਤੇ ਪੁਲਿਸ ਨੇ ਕੋਲੇ ਆ ਕੇ ਛੱਡਤਾ, ਉਹਨਾਂ ਨੂੰ ਸਰਪੰਚ ਬਣਾ ਰਿਹਾ ਉੱਥੋਂ ਦਾ ਧੁੰਨ ਸਾਹਿਬ। ਸੋ ਇੱਥੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਇਹੋ ਜਿਹੇ ਮਾੜੇ ਅਨਸਰਾਂ ਨੂੰ? ਸਾਡੀ ਸਰਕਾਰ 'ਚ ਵੀ ਮਾੜਾ ਮੋਟਾ ਉੱਨੀ ਇੱਕੀ ਹੋਇਆ, ਲੇਕਿਨ ਅਸੀਂ ਜਿਹੜਾ ਇਸ ਤਰ੍ਹਾਂ ਦੇ ਗੈਂਗਸਟਰ ਸੀਗੇ ਜਾਂ ਤਸਕਰੀ ਕਰਦੇ ਸੀ, ਉਹਨਾਂ ਨੂੰ ਅਸੀਂ ਕਦੇ ਸਰਪੰਚੀ ਦਾ ਮੌਕਾ ਨਹੀਂ ਸਾਡੇ ਬੰਦਿਆਂ ਨੇ ਕਦੇ ਦਿੱਤਾ। ਸੋ ਇਹ ਮਾੜੀ ਪਿਰਤ ਹੈ ਔਰ ਸਾਡੇ ਬੰਦਿਆਂ ਨੂੰ ਇੱਕੀ ਦੀਆਂ ਇਕੱਤੀ ਪਾਉਣੀਆਂ ਹੁੰਦੀਆਂ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ।
ਵਿਦੇਸ਼ 'ਚ ਬੈਠਾ ਗੈਂਗਸਟਰ ਇੱਕ ਅੰਮ੍ਰਿਤ ਬਾਠ ਹੈ ਜਿਹੜਾ ਕਿ ਉਹ ਕਾਲਾਂ ਕਰਕੇ ਸਰਪੰਚੀ ਨਾਲ ਲੜਨ ਦੀ ਗੱਲ ਕਰ ਰਿਹਾ।
ਉਹ ਯਾਰ ਗੱਲ ਇਹ ਆ ਵੀ ਇਹ ਹੁਣ ਇਹ ਪੁਲਿਸ ਹੁੰਦੀ ਸੀ ਮਾਰਸ਼ਲ, ਇਹਨੇ ਅੱਤਵਾਦ ਦੇ ਸਮੇਂ ਬੜਾ ਕੰਮ ਕੀਤਾ, ਇਹ ਅੱਤਵਾਦ ਦਾ ਖਾਤਮਾ ਕੀਤਾ ਇਸੇ ਪੰਜਾਬ ਦੀ ਪੁਲਿਸ ਨੇ। ਲੇਕਿਨ ਹੁਣ ਪੁਲਿਸ ਨੂੰ ਬਿਲਕੁਲ ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ ਜਿਹਦੇ ਨਾਲ ਇਸ ਪੁਲਿਸ ਦੀ ਹੇਠੀ ਹੋਊਗੀ। ਹੁਣ ਇਹ ਕੱਲੇ ਵਰਦੀ ਪਾਈ ਹੈ, ਇਹਨਾਂ ਕੋਲ ਬੰਦੂਕ ਹੀ ਹੈ, ਰੌਂਦ ਇਹਨਾਂ ਦੇ ਕੱਢੇ ਵੇ ਹੈ ਸਾਰੇ। ਸੋ ਮੇਰੇ ਕਹਿਣ ਦਾ ਮਤਲਬ, ਕਿਉਂਕਿ ਸਰਕਾਰ ਐਸੀ ਨਿਕੰਮੀ ਬਣ ਗਈ ਹੈ, ਸ਼ਹਿ ਕਿਹਨੇ ਦੇਣੀ ਹੁੰਦੀ ਹੈ? ਮੁੱਖ ਮੰਤਰੀ ਸਾਹਿਬ ਨੇ। ਹਜੇ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਕਮਜ਼ੋਰ ਹੋਵੇ ਤੇ ਫਿਰ ਕੰਮ ਕਿਵੇਂ ਚੱਲਣਾ ਹੈ? ਸੋ ਮੇਰੇ ਕਹਿਣ ਦਾ ਮਤਲਬ, ਇਹ ਬਿਲਕੁਲ ਪੁਲਿਸ ਦਾ ਕਸੂਰ ਤਾਂ ਹੈਗਾ ਹੀ ਹੈਗਾ, ਨਾਲ ਸਰਕਾਰ ਦਾ ਕਸੂਰ ਹੈਗਾ। ਤੇ ਸਾਨੂੰ ਸਰਕਾਰ ਆ ਜਾਂਦੇ, ਜੇ ਦਸਾਂ ਦਿਨਾਂ ਦੇ ਵਿੱਚ ਗੈਂਗਸਟਰ ਤੁਹਾਨੂੰ ਕੋਈ ਲੱਭਿਆ ਤੇ ਆ ਗਿਆ ਤਾਂ ਕਹਿ ਦਿਓ। ਜੇ ਪੁਲਿਸ ਆਪਦੀ ਆਈ ਤੇ ਆ ਜੇ, ਤੇ ਫਿਰ ਇਹ ਥੋੜੀ ਆ ਵੀ ਗੈਂਗਸਟਰ ਉੱਥੋਂ ਸਿੱਧੇ ਫੋਨ ਕਰਨ ਲੱਗ ਪੈਣ ਤੇ ਸਰਪੰਚੀਆਂ ਦੇ ਨਾਮਜ਼ਦ ਕਾਗਜ਼ ਦਾਖਲ ਕਰਾਉਣਾ। ਤੇ
ਅੱਜ ਜਿਹੜੇ ਕਾਗਜ਼ ਦਾਖਲ ਹੋਏ ਆ, ਉਸ ਤੋਂ ਬਾਅਦ ਕੀ ਹੋਏਗਾ?
ਆ ਅਸੀਂ
ਨਹੀਂ, ਅੱਜ ਦੇ ਸੱਚ
ਅਸੀਂ ਆ ਦਰਖਾਸਤ ਵੀ ਦਿੱਤੀ ਆ, ਹੁਣ ਪੰਚਾਇਤੀ ਚੋਣਾਂ ਦੇ ਨਾਮਜ਼ਦ ਪੱਤਰ ਦਾਖਲ ਕਰਾਉਣ ਲਈ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਦੇ ਰਹੇ ਹਾਂ।
ਜਿਹੜੀ ਤੁਸੀਂ ਕਹਿ ਰਹੇ ਸੀ ਕਾਗਜ਼ ਨਹੀਂ ਦਾਖਲ ਹੋਏ, ਤੇ ਉਸ ਨੂੰ ਲੈ ਕੇ ਫਿਰ ਕਿਸ ਤਰ੍ਹਾਂ ਕਰ ਰਹੇ ਕਮਿਸ਼ਨਰ ਕੀ ਕਹਿ ਰਹੇ?
ਉਹ ਜੀ ਅਸੀਂ ਡਿਪਟੀ ਕਮਿਸ਼ਨਰ ਨੂੰ ਕਿਹਾ ਵੀ ਉਹ ਲਿਖੋ ਤੁਸੀਂ ਕਿ ਪੁਲਿਸ ਉੱਥੇ ਗਲਤੀ ਕਰਕੇ, ਉੱਥੇ ਗੋਲੀ ਗੋਲੀ ਚੱਲਣ ਕਰਕੇ ਦਾਖਲ ਨਹੀਂ ਹੋ ਸਕੇ। ਇਲੈਕਸ਼ਨ ਕਮਿਸ਼ਨ ਨੂੰ ਉਹ ਕਹਿੰਦੇ ਮੈਂ ਆਪਦੀ ਰਿਪਰੈਜ਼ੈਂਟੇਸ਼ਨ ਭੇਜਦਾ ਹੈ। ਅਸੀਂ ਉਹਨਾਂ ਨੂੰ ਆਪਦੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਉਹ ਅਗਾਂਹ ਲਿਖ ਕੇ ਭੇਜਣਗੇ, ਅਸੀਂ ਫਿਰ ਇਲੈਕਸ਼ਨ ਕਮਿਸ਼ਨ ਨਾਲ।